ਉਹ ਭਾਜੀ, ਵਿਆਹਾਂ ਸ਼ਾਦੀਆਂ ਦੇਣਾ ਗਿਆ, ਬਾਜ਼ਾਰ 'ਚ ਲੁੱਟਾਂ ਹੋ ਜਾਂਦੀਆਂ, ਭੋਲੇ ਭਾਲੇ ਲੋਕਾਂ ਦੀ ਲੁੱਟ ਹੋ ਰਹੀ ਸੂਟਾਂ ਰੇਟਾਂ 'ਚ। ਵੱਖਰਾ Style ਤਾਂ ਖੋਲਿਆ, ਕੋਈ ਵੱਖਰੀ ਗੱਲ ਵੀ ਕੀਤੀ ਬਾਜ਼ਾਰ ਨਾਲੋਂ।
ਆ ਰੈੱਡ ਕਲਰ ਦਾ ਹੈਵੀ ਸੂਟ ਦੇ ਦੇਣਾ ਆਪਾਂ 1000 ਰੁਪਏ ਦਾ, 1000 ਰੁਪਏ ਦਾ ਹੈਵੀ ਸੂਟ ਦੇ ਦੇਣਾ।
ਦਾਜ ਬਰੀਆਂ ਵਾਲੇ ਸੂਟ ਦਿੰਦੇ ਆ, ਦਾਜ ਬਰੀਆਂ ਵਾਲੇ ਭਾਰੇ ਭਾਰੇ ਸੂਟ। ਕੋਈ ਇਹਦਾ 10,000 ਨਹੀਂ, ਕੋਈ ਇਹਦਾ 8000 ਨਹੀਂ, ਲੈ ਜਾਓ 1500 ਰੁਪਏ ਸੂਟ।
ਕਰੇਵ ਦਾ ਸੂਟ, ਚਨੌਣ ਦਾ ਦੁਪੱਟਾ 1000 ਵਾਲਾ 500 ਰੁਪਏ ਦਾ। ਸ਼ਿਮਰ ਦਾ ਸੂਟ ਬਾਜ਼ਾਰਾਂ 'ਚ 15-1500 ਦਾ, ਅਸੀਂ ਵੱਖਰਾ ਹੀ ਕੰਮ ਕਰਤਾ, ਦੇ ਦੇਣਾ 850 ਰੁਪਏ ਦਾ। ਗਲਾਸ ਦੇ ਬੇਸ ਲੈ ਲਓ, ਚਾਹੇ ਚਨੌਣ ਦੇ ਦੁਪੱਟੇ ਲੈ ਲਓ, ਜ਼ਬਰਦਸਤ ਚੀਜ਼ਾਂ ਆ ਗਈਆਂ, ਲਗਜ਼ਰੀ ਚੀਜ਼ਾਂ ਲੈ ਕੇ ਆ ਗਏ ਭਾਜੀ। ਚੈਲੰਜ ਕਰਕੇ ਕਹਿੰਦੇ, ਜੋ ਵੱਖਰਾ Style ਰੇਟ ਦੇ ਰਿਹਾ, ਕਿਸੇ ਤੋਂ ਨਹੀਂ ਦੇ ਹੋਣਾ।
ਗਲਾਸ ਦੇ ਆ ਗਏ ਸੂਟ, ਚੈੱਕ ਕਰ ਲਓ, ਉੱਪਰ ਡਿਜ਼ਾਈਨ ਕਿੰਨਾ ਪਿਆਰਾ, ਘੇਰਾ ਚੈੱਕ ਕਰ ਲਓ, ਦੁਪੱਟੇ ਦੇਖੋ ਕਿੰਨਾ ਪਿਆਰਾ ਵਰਕ ਆ। ਇਹ ਵੀ ਚੀਜ਼ਾਂ 1275 ਚ।
ਜਿਹੜਾ ਪਾਊਗਾ ਬਲੈਕ, ਕਹਿੰਦੇ ਛੇਤੀ ਜਾਊਗਾ ਵਲੈਤ। ਲਗਜ਼ਰੀ ਬਲੈਕ ਕਲਰ ਆ ਗਿਆ, ਬਾਜੂ ਪਹੁੰਚੇ ਵਰਕ, ਦੁਪੱਟੇ ਫੁੱਲ ਹੈਵੀ, ਜ਼ਬਰਦਸਤ ਚੀਜ਼ਾਂ ਇੱਕ ਤੋਂ ਇੱਕ। ਇਹ 10,000 ਰੁਪਿਆ ਰੈਂਟ ਤੁਸੀਂ ਦਿੰਨੇ ਹੋ, ਪਰ Jandiala Guru ਦੀ ਧਰਤੀ ਤੇ ਸਿਰਫ 6500 ਰੁਪਏ ਦੀ ਡਰੈਸ ਮਿਲਣੀ ਹੈ, 6500 ਰੁਪਏ ਦੀ।
ਜਾਗੋ ਸ਼ੁਗੋ ਤੇ ਜਾਣਾ, ਮਹਿੰਦੀ ਦੇ ਫੰਕਸ਼ਨ ਜਾਣਾ, ਲਹਿੰਗਾ ਚੋਲੀ, ਲਹਿੰਗਾ ਚੋਲੀਆਂ ਵੀ ਤੁਹਾਨੂੰ ਆ 5000 ਰੁਪਏ ਦੇਣੀਆਂ ਸੀ।
ਪਾਕਿਸਤਾਨੀ Style ਦੇ ਵਿੱਚ ਲੈ ਲਓ, ਚਾਹੇ ਲਗਜ਼ਰੀ Style ਦੇ ਵਿੱਚ, ਸਾਰੇ ਮਿਲ ਜਾਣਗੇ। ਤੁਸੀਂ ਵੈਸਟਰਨ ਡਰੈਸਾਂ ਲੈਣੀਆਂ, ਟੌਪ ਕਲਾਸ ਲਗਜ਼ਰੀ, ਜਿੱਦਾਂ ਕੋਟ ਸੈੱਟ ਵੀ ਸਾਡੇ ਕੋਲ ਮਿਲ ਜਾਂਦੇ ਆ ਜ਼ਬਰਦਸਤ ਚੀਜ਼ਾਂ ਦੇ।
ਬਾਜ਼ਾਰ 'ਚ ਜਾਓ, ਰੇਟ ਪਤਾ ਕਰੋ, 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਦਾ, 10-10 ਹਜ਼ਾਰ ਰੁਪਏ ਦਾ ਦਵਾਂਗੇ ਸਿਰਫ 2995 ਚ। ਆਹ 3 ਪੀਸ ਕੋਟ ਪੈਂਟ 15,000, 17,000, 14,000 ਐਦਾਂ ਰੇਟ ਆ। ਸਾਡੇ ਕੋਲ ਆ ਜਾਓ, ਸਿਰਫ ਤੁਹਾਨੂੰ ਦੇ ਦੇਣਾ 3760 'ਚ ਸਿਲਾਈ ਕਰਕੇ। ਜਿਹੜੀਆਂ ਲਗਜ਼ਰੀ ਕੁੜੀਆਂ ਐ, ਲਗਜ਼ਰੀ ਸੂਟ ਪਾਉਣੀਆਂ ਚਾਹੁੰਦੀਆਂ, ਉਹਨਾਂ ਲਈ ਵੀ ਲੈ ਕੇ ਆ ਗਏ ਆ 25-2500 ਦੇ ਵਿੱਚ। ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, 10, 15, 20, 22, 25,000 ਤੱਕ ਲੈ ਜਾਓ।
ਚਾਹੇ ਔਰਗੈਂਜਾ ਦਾ ਸੂਟ ਹੈ, ਚਾਹੇ ਸ਼ਿਮਰ ਦਾ ਸੂਟ ਹੈ, ਆਹ ਚੈੱਕ ਕਰੋ ਭਾਜੀ, ਵੈਡਿੰਗ ਸੂਟ ਹੈ। ਬਾਜ਼ਾਰਾਂ ਦਾ ਰੇਟ 7, 8, 9 ਹਜ਼ਾਰ ਆ, ਸਾਡਾ ਰੇਟ ਹੈਗਾ 5000 ਦੇ ਦੋ।
ਆਹ ਸੂਟ ਚੈੱਕ ਕਰ ਲਓ, ਆਹ ਦੁਪੱਟਾ ਚੈੱਕ ਕਰ ਲਓ, ਚੈਲੰਜ ਪੂਰਾ, ਫੋਟੋ ਖਿੱਚ ਲਓ, ਵੀਡੀਓ ਬਣਾ ਲਓ, ਜਿੱਥੇ ਮਰਜ਼ੀ ਚੱਲ ਜਾਓ। ਕਿਸੇ ਨੇ 8500 ਮੰਗਣਾ, ਕਿਸੇ ਨੇ 9500 ਮੰਗਣਾ, ਅਸੀਂ ਤੁਹਾਨੂੰ ਇਹ ਦੇ ਦੇਣਾ 5750 ਰੁਪਏ ਦਾ ਸੂਟ, ਲੈ ਜਾਓ।
ਆ ਆ ਗਿਆ ਪੂਰੇ ਔਰ Pakistani suit, total hand work. ਬਾਜ਼ਾਰਾਂ ਤੇ 10-10 ਹਜ਼ਾਰ ਦਾ ਸੂਟ ਦਿੰਦੇ ਆ, ਅਸੀਂ ਦੇਣਾ 5750 ਦਾ।
ਉਹ ਭਾਜੀ, ਵਿਆਹਾਂ ਸ਼ਾਦੀਆਂ ਦੇਣਾ ਗਿਆ, ਬਾਜ਼ਾਰ 'ਚ ਲੁੱਟਾਂ ਹੋ ਜਾਂਦੀਆਂ, ਭੋਲੇ ਭਾਲੇ ਲੋਕਾਂ ਦੀ ਲੁੱਟ ਹੋ ਰਹੀ ਸੂਟਾਂ ਰੇਟਾਂ 'ਚ। ਕੁਛ ਕੀਤਾ ਕਿ ਨਹੀਂ ਕੀਤਾ ਤੁਸੀਂ? ਫਾਇਦਾ ਕੀਤਾ, ਵੱਖਰਾ Style ਤਾਂ ਖੋਲਿਆ, ਕੋਈ ਵੱਖਰੀ ਗੱਲ ਵੀ ਕੀਤੀ ਬਾਜ਼ਾਰ ਨਾਲੋਂ।
ਉਹ ਬਿਲਕੁਲ ਕਰ ਦਿੰਦੇ ਆ ਭਾਜੀ। ਆਹ ਜਿਹੜਾ ਤੁਸੀਂ ਸੂਟ ਲਿਆਂਦਾ, ਆਹ ਰੈੱਡ ਕਲਰ ਦਾ ਹੈਵੀ ਸੂਟ ਦੇ ਦੇਣਾ ਆਪਾਂ 1000 ਰੁਪਏ ਦਾ, 1000 ਰੁਪਏ ਦਾ ਹੈਵੀ ਸੂਟ ਦੇ ਦੇਣਾ। ਆਹ ਚੱਕੋ।
ਆਹ ਦੇਖੋ, ਜਿਹੜੇ ਬਾਜ਼ਾਰ 'ਚ 35-35, 4-4 ਹਜ਼ਾਰ 'ਚ ਸੂਟ ਮਿਲਦੇ ਆ, 1000 ਰੁਪਏ ਦਾ ਸੂਟ ਆਹ ਦੇਖੋ, ਦਾਜ ਬਰੀਆਂ ਵਾਲੇ ਸੂਟ ਦਿੰਦੇ ਆ, ਦਾਜ ਬਰੀਆਂ ਵਾਲੇ ਭਾਰੇ ਭਾਰੇ ਸੂਟ। ਕੋਈ ਇਹਦਾ 10,000 ਨਹੀਂ, ਕੋਈ ਇਹਦਾ 8,000 ਨਹੀਂ। ਲੈ ਜਾਓ 1500 ਰੁਪਏ ਦੇ ਸੂਟ, 1500 ਰੁਪਏ ਦੇ ਸੂਟ ਦੇ ਦੇਣਾ ਸਾਨੂੰ।
ਭਾਜੀ, ਇੱਕ ਵੱਖਰਾ ਕੰਮ ਹੋਰ ਕਰ ਦਿੰਦੇ ਆ, ਕਰੇਵ ਦਾ ਸੂਟ, ਚਨੌਣ ਦਾ ਦੁਪੱਟਾ 1000 ਵਾਲਾ 500 ਰੁਪਏ ਦਾ।
500 ਰੁਪਏ ਦੇ ਦੋਗੇ ਤੁਸੀਂ?
ਬਿਲਕੁਲ ਭਾਜੀ, 500 ਰੁਪਏ ਦਾ।
ਸੋ ਦੇਖੋ, ਆਹ ਚੈੱਕ ਕਰ ਲਓ ਤੁਸੀਂ, ਕਿਤੇ ਇਦਾਂ ਨਹੀਂ ਐਵੇਂ ਬੋਲੀਆਂ, ਰੇਟ ਲਿਖ ਲਿਖ ਕੇ ਲਾਤੇ। ਇਹ ਪਹਿਲਾ ਸ਼ੋਰੂਮ ਆ ਮਾਝੇ ਦੇ ਵਿੱਚ ਜਿਹੜਾ ਕਿ ਹਰ ਸੂਟ ਦੇ ਉੱਤੇ ਰੇਟ ਵੀ ਲਿਖ ਲਿਖ ਕੇ ਲਾਇਆ। ਲੁੱਟਣਾ ਨਹੀਂ, ਚਾਹੇ ਕੋਈ ਨਿਆਣਾ ਆ ਜਾਵੇ, ਚਾਹੇ ਕੋਈ ਸਿਆਣਾ ਆ ਜਾਵੇ, ਫਿਕਸ ਰੇਟ ਆ। 10-10 ਰੁਪਏ, 20-20 ਰੁਪਏ ਮਾਰਜਨ ਦੇ ਕੱਪੜਾ ਵੇਚੀ ਜਾਂਦੇ ਆ।
ਦੇਖੋ ਜੀ, ਸ਼ਿਮਰ ਦਾ ਸੂਟ ਬਾਜ਼ਾਰਾਂ 'ਚ 15-1500 ਦਾ, ਅਸੀਂ ਵੱਖਰਾ ਹੀ ਕੰਮ ਕਰਤਾ, ਦੇ ਦੇਣਾ 850 ਰੁਪਏ ਦਾ।
ਦੇਖੋ ਨਾ 1500, ਨਾ 1800, ਨਾ 2000, ਚੱਕੋ 1500 ਦੇ ਦੋ, 750 ਰੁਪਏ ਦਾ ਸੂਟ।
ਜਿੰਮੀ ਚੂ।
ਵੱਖਰਾ Style Jandiala Guru 750 ਚ ਵੱਡਾ ਫਾਇਦਾ। ਜਿਹੜਾ ਬਾਜ਼ਾਰ 'ਚ ਆ ਕੇ ਦਾਜਪੁਰ ਦਾ 50,000 ਦਾ ਕੱਪੜਾ ਲੈਣਾ, ਅਸੀਂ 15-20,000 ਦੇ ਦੇਣਾ। ਜਿਹੜਾ ਤੁਸੀਂ ਲੈਣਾ 1 ਲੱਖ ਦਾ ਕੱਪੜਾ, ਉਹ 30-35,000 ਦੇ ਕੇ ਭੇਜ ਦੇਣਾ ਇਦਾਂ ਦੇ ਸੂਟ।
ਦੇਖੋ ਜੀ, ਗਲਾਸ ਦੇ ਬੇਸ ਲੈ ਲਓ ਚਾਹੇ ਚਨੌਣ ਦੇ ਦੁਪੱਟੇ ਲੈ ਲਓ, ਜ਼ਬਰਦਸਤ ਚੀਜ਼ਾਂ ਆ ਗਈਆਂ, ਲਗਜ਼ਰੀ ਚੀਜ਼ਾਂ ਲੈ ਕੇ ਆ ਗਏ ਭਾਜੀ। ਚੈਲੰਜ ਕਰਕੇ ਕਹਿੰਦੇ, ਜੋ ਵੱਖਰਾ Style ਰੇਟ ਦੇ ਰਿਹਾ ਕਿਸੇ ਤੋਂ ਨਹੀਂ ਦੇ ਹੋਣਾ। ਆ ਹੁਣ ਮੋਰਾਂ ਵਾਲਾ ਸੂਟ ਆ ਭਾਜੀ, ਬਾਜੂ ਪਹੁੰਚੇ ਬਣੇ ਵੇ ਆ, ਬਾਜ਼ਾਰਾਂ 'ਚ 3-3000 ਦਾ, ਅਸੀਂ ਦੇਣਾ 1275 ਦਾ।
ਆਹ ਦੇਖੋ ਜੀ, ਗਲਾਸ ਦੇ ਆ ਗਏ ਸੂਟ, ਚੈੱਕ ਕਰ ਲਓ, ਉੱਪਰ ਡਿਜ਼ਾਈਨ ਕਿੰਨਾ ਪਿਆਰਾ, ਘੇਰਾ ਚੈੱਕ ਕਰ ਲਓ, ਦੁਪੱਟੇ ਦੇਖੋ ਕਿੰਨਾ ਪਿਆਰਾ ਵਰਕ ਆ। ਇਹ ਵੀ ਚੀਜ਼ਾਂ 1275 ਚ, ਰੇਟ ਚੈੱਕ ਕਰੋ, ਕੋਈ ਝੂਠ ਨਹੀਂ ਬੋਲਦੇ। 1275 ਦਾ ਸੂਟ ਦੇ ਰਹੇ ਆ ਜਿਹੜਾ ਬਾਜ਼ਾਰ 'ਚ 2-2000 ਰੁਪਏ ਦਾ ਵਿਕਦਾ।
ਭਾਜੀ ਲਗਜ਼ਰੀ ਦੁਪੱਟੇ, ਲਗਜ਼ਰੀ ਸੂਟ, ਘੇਰੇ ਜ਼ਬਰਦਸਤ, ਚੈਲੰਜ ਕਰਕੇ ਕਹਿੰਦੇ ਆ ਵੱਖਰੇ Style ਦਾ ਰੇਟ ਆ 1275, ਕੋਈ ਦੇ ਕੇ ਦਿਖਾਵੇ। ਇਦਾਂ ਦੇ ਲਗਜ਼ਰੀ ਬੁਟੀਕ ਵਾਲੇ ਸੂਟ 12-1200, 15-1500, 17-1700 ਰੁਪਏ ਦੇ ਵਿੱਚ ਕੋਈ ਦੇ ਕੇ ਦਿਖਾਵੇ ਭਾਜੀ, ਦੇ ਕੇ।
ਉਹ ਬਾਈ 1700 ਨਹੀਂ, 1700 ਨਹੀਂ, ਗਲਤ ਨਾ ਬੋਲ। ਆਹ ਦੇਖ, 1500 ਰੁਪਏ ਦਾ ਸੂਟ ਆ ਇਹ, 1500 ਰੁਪਏ ਦਾ।
ਉਹ ਗੱਡੀ ਚੱਲਦੀ ਜੇ ਭਾਜੀ, ਗਲਤੀ ਹੋ ਗਈ, 1500 ਦਾ ਸੂਟ ਆ, ਵਾਕਈ 1500 ਦੇ ਆ।
ਆਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ। ਚਾਹੇ ਤੁਸੀਂ Canada, America, England, New Zealand, Australia, ਜਿੱਥੋਂ ਮਰਜ਼ੀ ਆ ਜਾਓ, ਸ਼ਹਿਰਾਂ ਵਾਲੇ ਕਸਟਮਰ, ਪਿੰਡਾਂ ਵਾਲੇ ਕਸਟਮਰ, ਵੱਡੇ ਫਾਇਦੇ ਕਰਨੇ, ਵੱਡੇ ਫਾਇਦੇ। ਵੱਖਰਾ Style, 1500 ਰੁਪਏ ਦਾ ਸੂਟ ਦੇਣਾ। ਆ ਵੀ 1500 ਰੁਪਏ ਦਾ ਸੂਟ ਕਿਸੇ ਨੂੰ ਦੇ ਹੀ ਨਹੀਂ ਹੋਣਾ।
ਆ ਚੱਕੋ ਭਾਜੀ, ਹੈਂਡ ਵਰਕ ਜ਼ਬਰਦਸਤ ਜ਼ਬਰਦਸਤ ਬਣੀ ਪੈਨਲ, ਇੱਕਦਮ ਐਂਡਲੈਸ ਚੀਜ਼ ਆ, ਬਾਜ਼ਾਰਾਂ 'ਚ 4-4000, 2000 ਦਾ ਸੂਟ ਚੱਕੋ ਜੀ।
ਓਏ ਹੋਏ ਹੋਏ, ਬੁਟੀਕ ਵਾਲੇ ਪੀਸ, ਉਹ ਪਾਕਿਸਤਾਨੀ ਸੂਟ ਕਹਿੰਦੇ ਲੈਣੇ ਆ। ਦੁਪੱਟਾ ਦੇਖੋ ਕਿੰਨਾ ਪਿਆਰਾ, ਪਹੁੰਚੇ ਦੇ ਵਰਕ ਤੁਸੀਂ ਚੈੱਕ ਕਰ ਲਓ। ਆਹ ਦੇਖੋ, ਸ਼ਰਟ ਚੈੱਕ ਕਰ ਲਓ, 2000 ਰੁਪਏ ਦਾ ਸੂਟ, ਸ਼ਿਮਰ ਦਾ ਸੂਟ। ਚਾਹੇ ਤੁਸੀਂ ਬਰਬਰੀ ਸੂਟ ਲੈਣਾ, ਇਹ ਤੁਹਾਨੂੰ ਅਸੀਂ 2-2000 ਰੁਪਏ ਦੇ ਦੇਣੇ ਆ। ਆ ਚੀਜ਼ਾਂ ਚੈੱਕ ਕਰੀ ਜਾਓ, ਟੌਪ ਦੀਆਂ ਚੀਜ਼ਾਂ, ਅਲਟੀਮੇਟ। ਇਹਦਾ ਮਹਾਰਾਣੀ Style ਸੂਟ ਆ। ਜਿਹੜੀਆਂ ਲਗਜ਼ਰੀ ਕੁੜੀਆਂ ਐ, ਲਗਜ਼ਰੀ ਸੂਟ ਪਾਉਣੀਆਂ ਚਾਹੁੰਦੀਆਂ, ਉਹਨਾਂ ਲਈ ਵੀ ਲੈ ਕੇ ਆ ਗਏ ਆ 25-2500 ਦੇ ਵਿੱਚ। ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, 10, 15, 20, 22, 25,000 ਤੱਕ ਲੈ ਜਾਓ। ਬਾਈ ਆਹ ਤਾਂ ਕਮਾਲ ਕਰਤੀ, ਮੋਰ ਤੇ ਮੋਰ ਚਾੜੀ ਰੱਖਿਆ ਤੁਸੀਂ।
ਬਿਲਕੁਲ ਭਾਜੀ, ਦਾਜਵਰੀ ਦਾ ਸੂਟ ਹੈ, ਹੈਵੀ ਰਾਣੀਆਂ ਮਹਾਰਾਣੀਆਂ ਵਾਲੇ ਸੂਟ ਹੈ। ਚੈਲੰਜ ਕਰਕੇ ਕਹਿੰਦੇ ਦਾਜਵਰੀ ਦੇ ਵਿੱਚ ਇੰਨੀ ਵੈਰਾਈਟੀ ਕਿਤੋਂ ਵੀ ਨਹੀਂ ਮਿਲਣੀ, ਚਾਹੇ ਅੰਮ੍ਰਿਤਸਰ ਚਲੇ ਜਾਓ, ਚਾਹੇ ਜਲੰਧਰ ਚਲੇ ਜਾਓ, Jandiala Guru ਤੇ ਇੰਨੀ ਜ਼ਬਰਦਸਤ ਵੈਰਾਈਟੀ ਆ ਚੁੱਕੀ ਆ ਵੀ ਤੁਸੀਂ ਦੇਖ ਦੇਖ ਹੈਰਾਨ ਹੋ ਜਾਣਾ। ਚਾਹੇ ਔਰਗੈਂਜਾ ਦਾ ਸੂਟ ਹੈ, ਚਾਹੇ ਸ਼ਿਮਰ ਦਾ ਸੂਟ ਹੈ। ਆਹ ਚੈੱਕ ਕਰੋ ਭਾਜੀ, ਵੈਡਿੰਗ ਸੂਟ ਹੈ, ਬਾਜ਼ਾਰਾਂ ਦਾ ਰੇਟ 7, 8, 9 ਹਜ਼ਾਰ ਆ, ਸਾਡਾ ਰੇਟ ਹੈਗਾ 5000 ਦੇ ਦੋ।
ਬਾਈ ਜੀ, 2500 ਰੁਪਏ ਦਾ ਸੂਟ ਆ, 2500 ਰੁਪਏ ਦਾ ਸੂਟ। ਬਾਰ-ਬਾਰ ਤੁਹਾਨੂੰ ਅਸੀਂ ਕਿਉਂ ਕਹਿੰਦੇ ਆ, ਵੀਡੀਓ ਬਣਦੀਆਂ ਦੁਕਾਨਦਾਰ ਝੂਠ ਬੋਲਦੇ ਰਹਿੰਦੇ, ਅਸੀਂ ਜੋ ਬੋਲ ਰਹੇ ਆ ਸੱਚ ਬੋਲਦੇ ਆ। 2500 ਰੁਪਏ ਦਾ ਸੂਟ ਜੇ ਕਹਿ ਰਹੇ ਆ ਤੇ ਦੇ ਰਹੇ ਆ। ਸੂਟਾਂ ਦੇ ਉੱਤੇ ਰੇਟ ਲਿਖ ਲਿਖ ਕੇ ਲਾਤੇ। ਇਹ ਮਾਝੇ ਦੇ ਵਿੱਚ ਪਹਿਲੀ ਦੁਕਾਨ ਆ, ਪਹਿਲਾ ਸ਼ੋਰੂਮ ਆ ਜਿਹੜਾ ਸੱਚਾ ਕੰਮ ਕਰੀ ਜਾਂਦਾ। ਕੋਈ ਓਹਲਾ ਨਹੀਂ, ਕੋਈ ਵਿਚੋਲਾ ਨਹੀਂ, ਰੇਟ ਲਿਖ ਕੇ ਲਾਤਾ। ਜਿਹਨੇ ਜੋ ਲੈਣਾ ਲੈ ਜਾਓ, ਨਿਆਣਾ ਭੇਜ ਦਿਓ, ਸਿਆਣਾ ਭੇਜ ਦਿਓ, ਰੇਟ ਇੱਕੋ ਹੀ, ਇੱਕੋ ਹੀ ਰੇਟ। ਇਸ ਲਈ ਲੋਕ ਦੂਰੋਂ ਦੂਰੋਂ ਆ ਰਹੇ ਆ। ਮਾਝਾ, ਮਾਲਵਾ, ਦੁਆਬਾ, ਸਾਰਾ ਪੰਜਾਬ Jandiala Guru ਚ ਆ ਗਿਆ। ਕਹਿੰਦੇ ਵੀ ਫਾਇਦੇ ਹੋ ਰਹੇ ਆ, 10-10 ਰੁਪਏ, 20-20, 50-50 ਰੁਪਏ ਮਾਰਜਨ ਤੇ। ਕੰਪਨੀ ਦਾ ਸਟੋਰ ਆ, ਆਫਰਾਂ ਲਾਤੀਆਂ ਬਹੁਤ ਵੱਡੀਆਂ, ਕਹਿੰਦੇ ਨਜ਼ਾਰੇ ਬੰਨ ਦੇਣੇ ਆ ਸਾਰਿਆਂ ਦੇ।
ਦੇਖੋ ਜੀ, ਨਾ ਮਾਰੋ ਟੱਕਰਾਂ, ਆ ਜਾਓ ਵੱਖਰਾ Style Jandiala Guru ਤੇ। ਹੁਣ ਟੱਕਰਾਂ ਟੁੱਕਰਾਂ ਮਾਰਨ ਦੀ ਲੋੜ ਨਹੀਂ ਆ, ਕਿਉਂਕਿ ਵੱਖਰਾ Style ਤੁਹਾਡੇ ਵਾਸਤੇ ਵਧੀਆ ਚੀਜ਼ਾਂ ਘੱਟ ਰੇਟਾਂ ਦੇ ਵਿੱਚ ਲੈ ਕੇ ਆ ਗਿਆ। ਜ਼ਬਰਦਸਤ ਇੱਕ ਤੋਂ ਇੱਕ, ਚਾਹੇ ਬਰਬਰੀ ਦਾ ਕੱਪੜਾ ਲੈ ਲਓ, ਚਾਹੇ ਸ਼ਿਮਰ ਦਾ ਕੱਪੜਾ ਲੈ ਲਓ, ਗਲਾਸ ਦਾ ਕੱਪੜਾ ਲੈ ਲਓ, ਕਿਉਂਕਿ ਚਾਚੀਆਂ, ਤਾਈਆਂ, ਭੂਆ, ਮਾਮੀਆਂ ਸਾਰੀਆਂ ਖੁਸ਼ ਕਰ ਦੇਣੀਆਂ ਇਸ ਵਾਰ।
ਦੇਖੋ, ਪੰਜਾਬ ਦਾ ਪਹਿਲਾ ਸ਼ੋਰੂਮ ਆ, ਪਹਿਲਾ ਸ਼ੋਰੂਮ ਜਿਹੜਾ ਸਾਰੇ ਭੈਣਾਂ ਭਰਾਵਾਂ ਦਾ ਫਿਕਰ ਕਰਦਾ। ਉਹ ਤੁਸੀਂ ਕਿਸੇ ਸ਼ੋਰੂਮ 'ਚ ਜਾਣਾ ਹੋਵੇ ਇਦਾਂ ਦੇ 'ਚ, ਕਹਿੰਦੇ ਘੱਟੋ ਘੱਟ 1000 ਰੁਪਏ ਦਾ ਸੂਟ ਸ਼ੁਰੂ ਹੁੰਦਾ ਤੇ ਆਮ ਬੰਦਾ ਕੋਈ ਜਾ ਨਹੀਂ ਸਕਦਾ। ਆਓ ਸਾਡੇ ਕੋਲ ਆਓ, 100 ਰੁਪਏ ਤੋਂ ਸੂਟ ਸ਼ੁਰੂ, 100 ਰੁਪਏ ਤੋਂ ਸੂਟ ਸ਼ੁਰੂ ਆ। ਕਿਉਂਕਿ ਸਾਡੇ ਭੈਣ ਭਰਾ ਜਿਹੜੇ ਮਰਜ਼ੀ ਹੈਗੇ ਆ, ਚਾਹੇ ਪੈਸੇ ਚਾਰ ਵੱਧ ਆ ਕਿਸੇ ਕੋ, ਚਾਹੇ ਕਿਸੇ ਕੋ ਘੱਟ ਆ, ਚਾਹੇ ਕੋਈ ਚੱਪਲਾਂ ਪਾ ਕੇ ਆ ਜਾਵੇ, ਚਾਹੇ ਕੋਈ ਲੱਖ ਰੁਪਏ ਦੇ ਬੂਟ ਪਾ ਕੇ ਆ ਜਾਵੇ, ਸਾਰਿਆਂ ਦਾ ਇਦਾਂ ਸਵਾਗਤ ਕਰਦੇ ਆ। ਚਾਹ ਪਾਣੀ ਪੂਰਾ, ਇੱਜ਼ਤ ਪੂਰੀ। ਆਹ ਚੈੱਕ ਕਰ ਲਓ, 1875 ਰੁਪਏ ਦਾ ਸੂਟ ਕੀਤਾ, 1875 ਦਾ ਦੇ ਨਹੀਂ ਹੋਣਾ ਕਿਸੇ ਤੋਂ।
ਬਿਲਕੁਲ, ਉਰੇ ਆ ਜਾਓ, ਉਰੇ ਆ ਜਾਓ, ਆਹ ਚੈੱਕ ਕਰੋ, ਆਹ ਟੌਪ ਕਲਾਸ ਲਖਨਊ ਦੇ ਪੀਸ ਆ ਗਏ ਭਾਜੀ, ਟੌਪ ਕਲਾਸ ਲਖਨਊ ਦੇ, ਟੌਪ ਕਲਾਸ ਲਗਜ਼ਰੀ ਲਖਨਊ ਬਰੇਲੀ ਦੇ ਲਗਜ਼ਰੀ ਪੀਸ, ਬੁਟੀਕ ਪੀਸ।
ਭਾਜੀ, ਏਡੇ ਏਡੇ ਭਾਰੇ ਭਾਰੇ ਸੂਟ ਹੈਗੇ ਸਾਡੇ ਕੋਲ।
ਭਾਜੀ ਹੈਗੇ ਆ, ਆਮ ਦੁਕਾਨਾਂ ਤੇ ਨਹੀਂ ਮਿਲਣੇ, ਮਿਲਣੇ ਸਿਰਫ ਵੱਖਰਾ Style ਤੇ ਆ।
ਬਾਈ, ਡਿਜ਼ਾਈਨਰ ਪੀਸ ਆ, ਇਹ ਤਾਂ ਹੋਊਗਾ ਫਿਰ 12 13 14 ਹਜ਼ਾਰ ਦਾ ਸੂਟ।
ਉਹ ਭਾਜੀ ਤੇਰਾ ਦਿਮਾਗ ਖਰਾਬ ਹੋਇਆ, ਚੈਲੰਜ ਕਰਕੇ ਕਹਿੰਦਾ ਕਿਸੇ ਨੇ 5000 ਦਾ ਨਹੀਂ ਦੇਣਾ, ਵੱਖਰੇ Style ਨੇ ਦੇਣਾ।
5000 ਦਾ ਸੂਟ ਆ।
ਬਿਲਕੁਲ ਭਾਜੀ, 5000 ਦਾ ਸੂਟ ਆ। ਹੁਣ ਡਿਜੀਟਲ ਸੂਟ ਚੈੱਕ ਕਰ ਲਾ ਭਾਜੀ, ਬਰਬਰੀ ਤੇ ਬਣਿਆ। ਬਾਜ਼ਾਰਾਂ ਦਾ ਰੇਟ ਮੈਨੂੰ ਪਤਾ ਨਹੀਂ ਕੀ ਕੀ ਲਾਈ ਜਾਂਦੇ ਆ, ਪਰ ਅਸੀਂ ਦੇਣਾ 5750 ਰੁਪਏ ਦਾ।
ਦੇਖੋ, ਚੈੱਕ ਕਰ ਲਓ, ਆਹ ਸੂਟ ਚੈੱਕ ਕਰ ਲਓ, ਆਹ ਦੁਪੱਟਾ ਚੈੱਕ ਕਰ ਲਓ, ਚੈਲੰਜ ਪੂਰਾ, ਫੋਟੋ ਖਿੱਚ ਲਓ, ਵੀਡੀਓ ਬਣਾ ਲਓ, ਜਿੱਥੇ ਮਰਜ਼ੀ ਚਲ ਜਾਓ। ਕਿਸੇ ਨੇ 8500 ਮੰਗਣਾ, ਕਿਸੇ ਨੇ 9500 ਮੰਗਣਾ, ਅਸੀਂ ਤੁਹਾਨੂੰ ਇਹ ਦੇ ਦੇਣਾ 5750 ਰੁਪਏ ਦਾ ਸੂਟ। ਲੈ ਜਾਓ, ਲੈ ਜਾਓ ਜਿੰਨਾ ਮਰਜ਼ੀ।
ਆ ਹੈਵੀ ਭਾਜੀ, ਹੈਵੀ ਦਬਕਾ ਵਰਕ ਦਾ ਕੰਮ ਹੋਇਆ, ਡਿਜੀਟਲ ਦੁਪੱਟਾ।
ਦੁਪੱਟੇ ਉਹ ਬਾਈ, ਦੁਪੱਟਾ ਵੀ ਦੇਖੋ ਟੌਪ ਦਾ ਆ ਇੱਥੇ।
ਮੈਂ ਕਹਿੰਦਾ ਭਾਜੀ, ਮੈਂ ਕਹਿੰਦਾ ਨਜ਼ਾਰੇ ਲਿਆ ਦਾਂਗੇ, ਏਡੀਆਂ ਤਗੜੀਆਂ ਵੈਰਾਈਟੀਆਂ ਆ ਗਈਆਂ ਭਾਜੀ, ਤੁਸੀਂ ਸੋਚਿਆ ਨਹੀਂ ਹੋਣਾ।
5-5 ਹਜ਼ਾਰ ਦੇ ਦੇਣੇ ਆ, 5-5 ਹਜ਼ਾਰ ਚ।
ਆ ਚੱਕੋ ਭਾਜੀ, ਆ ਆ ਗਿਆ ਪੂਰੇ ਔਰ ਪਾਕਿਸਤਾਨੀ ਸੂਟ, ਟੋਟਲ ਹੈਂਡ ਵਰਕ। ਬਾਜ਼ਾਰਾਂ ਤੇ 10-10 ਹਜ਼ਾਰ ਦਾ ਸੂਟ ਦਿੰਦੇ ਆ, ਅਸੀਂ ਦੇਣਾ 5750 ਦਾ।
ਸੋ ਛੇਤੀ ਆ ਜਾਓ, ਦਿਲ ਖੋਲ ਕੇ ਫਾਇਦੇ ਕਰਨੇ ਆ। ਆ ਦੇਖੋ ਯਾਰ, ਦੁਪੱਟੇ ਦੇਖੋ, ਖੁੱਲੇ ਡੁੱਲੇ ਦੁਪੱਟੇ, ਉਹਦੇ ਨਾਲ ਸੂਟ ਚੈੱਕ ਕਰੋ, ਸਾਰਾ ਘੇਰਾ ਦੇਖੋ ਟੌਪ ਦਾ, ਫਰੰਟ, ਗਲੇ ਦੇ ਕਿੰਨਾ ਪਿਆਰਾ ਵਰਕ, ਬਾਜੂ ਵਰਕ। ਮੈਂ ਕਹਿੰਦਾ ਸਾਰਿਆਂ ਦੇ ਵੱਡੇ ਫਾਇਦੇ। ਹੁਣ ਰੇਟ ਸੁਣ ਲਓ, ਰੇਟ ਕਿੰਨਾ? ਰੇਟ 8500 ਰੁਪਏ, 8,500 ਰੁਪਏ ਦਾ ਸੂਟ ਦੇਣਾ, 8,500 ਦਾ। ਅਸੀਂ ਦੇਖੋ ਜੋ ਹੈਗਾ ਰੇਟ ਸਾਰਿਆਂ ਨੇ ਨਾਲ ਨਾਲ ਦੱਸੀ ਜਾਣੇ ਆ।
ਆ 7500 ਦਾ ਸੂਟ ਦੇਣਾ ਜੀ, ਪੂਰਾ ਦਬਕੇ ਦਾ ਕੰਮ ਆ, ਜ਼ਬਰਦਸਤ ਚੀਜ਼ਾਂ। ਰੇਟ ਉੱਤੇ ਲਿਖੇ ਹੋਏ ਦਿਖਾ ਦਿਓ ਭਾਜੀ, ਇਦਾਂ ਨਹੀਂ ਵੀ ਕਹਿਣਾ ਕੁਝ ਹੋਰ ਤੇ ਦੇਣਾ ਕੁਝ ਹੋਰ।
ਆਹ ਦੇਖੋ, ਚੈੱਕ ਕਰੋ ਕਿੰਨਾ ਪਿਆਰਾ ਵਰਕ ਆ, ਕਿੰਨਾ ਡਿਜ਼ਾਈਨ ਆ। ਉਹ ਕੋਈ ਵੀ ਦੁਕਾਨਦਾਰ ਸੂਟਾਂ ਦੇ ਰੇਟ ਨਹੀਂ ਬੋਲਦਾ। ਅਸੀਂ ਕੱਲਾ ਕੱਲਾ ਸੂਟ ਖੋਲ ਰਹੇ ਆ, ਕੱਲੇ ਕੱਲੇ ਰੇਟ ਦੱਸਣੇ ਆ, ਕਿਉਂਕਿ ਕਿਸੇ ਨੂੰ ਕੋਈ ਭੁਲੇਖਾ ਨਾ ਪਵੇ, ਕੋਈ ਇਦਾਂ ਨਾ ਕਹਿ ਰਵੇ ਵੀ ਸਾਨੂੰ ਚੇਤਾ ਭੁੱਲ ਗਿਆ। ਆਹ ਦੇ ਦੂ ਕੋ 6500 ਰੁਪਏ ਸੂਟ। ਚੈੱਕ ਕਰੋ, ਚੈੱਕ ਕਰੋ, ਰੇਟ ਚੈੱਕ ਕਰੋ ਬਾਈ, ਰੇਟ ਸੂਟ ਚੈੱਕ ਕਰੋ। 6500 ਰੁਪਏ ਚ, 6500 ਰੁਪਏ ਸੂਟ ਦੇਣਾ ਜਿਹੜਾ 15, 16, 17 ਹਜ਼ਾਰ ਦਾ ਸੂਟ ਆ।
ਦੇਖੋ ਜੀ, ਰੈੱਡ, ਮਹਿਰੂਨ, ਮਜੰਟੇ ਸਾਰੇ ਕਲਰ ਆ ਗਏ, ਇੱਕ ਤੋਂ ਇੱਕ ਜ਼ਬਰ ਤੋਂ ਜ਼ਬਰਦਸਤ ਆ ਗਿਆ। ਮਸਟਰਡ ਕਲਰ ਲੈ ਲਓ ਚਾਹੇ ਗੋਲਡਨ ਕਲਰ ਲੈ ਲਓ। ਹੁਣ ਆਮ ਬਾਜ਼ਾਰਾਂ 'ਚ ਲੁੱਟਾਂ ਕਰਾਉਣ ਦੀ ਲੋੜ ਨਹੀਂ, ਤੁਸੀਂ ਆਉਣਾ ਵੱਖਰਾ Style Jandiala Guru ਤੇ। ਚੈਲੰਜ ਕਰਕੇ ਕਹਿੰਦੇ ਆ, ਠੋਕ ਵਜਾ ਕੇ ਕਹਿੰਦੇ ਆ ਵੀ ਕੋਈ ਇਸ ਭਾਅ ਤੇ ਤੁਹਾਨੂੰ ਸੂਟ ਦੇ ਕੇ ਦਿਖਾਵੇ ਭਾਜੀ।
ਦੇਖੋ, ਜੇ ਧੀ ਦਾ ਵਿਆਹ ਆ ਗਿਆ, ਹੁਣ ਫਿਕਰ ਨਾ ਕਰੋ ਜਾਣਾ ਕਿੱਥੇ ਆ। ਵੱਖਰਾ Style, ਵੱਖਰੀ ਪਹਿਚਾਣ, ਵੱਖਰਾ ਫੈਸ਼ਨ, ਵੱਖਰੇ ਵੱਖਰੇ ਰੇਟ, ਸਾਰਿਆਂ ਦੇ ਵੱਡੇ ਫਾਇਦੇ। ਧੀ ਰਾਣੀ ਦੀ ਟੌਰ ਕੱਢਾਂਗੇ, ਜਦੋਂ ਸਹੁਰਿਆਂ ਦੇ ਘਰ ਜਾਊਗੀ, ਸਹੁਰੇ ਵੀ ਕਹਿਣਗੇ ਕਿਸੇ ਸਰਦਾਰ ਦੀ ਪਰੀ ਆ ਗਈ ਸਾਡੇ ਘਰ, ਇਦਾਂ ਹੀ ਟੌਰ।
ਰੈਡੀਮੇਡ ਤੇ ਫੁੱਲ ਫਾਇਦੇ ਆ, ਜਿਹੜੇ 5-5000 ਰੁਪਏ ਰੈਂਟ ਆ, ਅਸੀਂ 5000 ਦੀਆਂ ਤੁਹਾਨੂੰ ਡਰੈਸਾਂ ਦੇ ਦੇਣੀਆਂ, ਘਰ ਲੈ ਜਾਓ। ਹੁਣ ਜਾਗੋ ਪਾਰਟੀਆਂ ਵਾਸਤੇ ਤੁਹਾਨੂੰ ਯੈਲੋ ਕਲਰ ਦੀ ਡਰੈਸ ਚਾਹੀਦੀ, ਉਹ ਵੀ ਮਿਲ ਜੂਗੀ। ਬਾਜ਼ਾਰਾਂ ਦੇ ਵਿੱਚ 7 8 8 8 10 10 ਹਜ਼ਾਰ ਇਕੱਲਾ ਕਿਰਾਇਆ, ਅਸੀਂ 5-7 ਹਜ਼ਾਰ ਤੇ ਸਾਡੇ ਕੋਲ ਖਰੀਦ ਕੇ ਲੈ ਜਾਓ। ਹੁਣ ਜਿਹੜਾ ਪਾਊਗਾ ਬਲੈਕ, ਕਹਿੰਦੇ ਛੇਤੀ ਜਾਊਗਾ ਵਲੈਤ। ਲਗਜ਼ਰੀ ਬਲੈਕ ਕਲਰ ਆ ਗਿਆ, ਬਾਜੂ ਪਹੁੰਚੇ ਵਰਕ, ਦੁਪੱਟੇ ਫੁੱਲ ਹੈਵੀ, ਜ਼ਬਰਦਸਤ ਚੀਜ਼ਾਂ ਇੱਕ ਤੋਂ ਇੱਕ, ਚਾਹੇ ਰੰਗ ਕਾਲਾ ਚਾਹੇ ਰੰਗ ਗ੍ਰੀਨ। ਆਹ ਚੈੱਕ ਕਰੋ, ਇਹ 10,000 ਰੁਪਿਆ ਰੈਂਟ ਤੁਸੀਂ ਦਿੰਨੇ ਹੋ, ਪਰ ਜੰਡਿਆਲੇ ਗੁਰੂ ਦੀ ਧਰਤੀ ਤੇ ਸਿਰਫ 6500 ਰੁਪਏ ਦੀ ਡਰੈਸ ਮਿਲਣੀ ਹੈ, 6500 ਰੁਪਏ ਦੀ, ਚੈਲੰਜ ਕਰਕੇ ਕਹਿੰਦੇ ਭਾਜੀ।
ਆਹ ਦੇਖੋ, ਤੁਸੀਂ ਇਹਦੀ ਸ਼ਰਟ ਚੈੱਕ ਕਰ ਲਓ, ਟੌਪ ਚੈੱਕ ਕਰ ਲਿਆ, ਫਿਰ ਇਹਦਾ ਸ਼ਰਾਰਾ ਗਰਾਰਾ ਚੈੱਕ ਕਰ ਲਓ। ਇਹੀ ਤੁਸੀਂ 12 12 15 15 ਹਜ਼ਾਰ ਦਿੰਦੇ ਆ, ਅਸੀਂ 6500 ਰੁਪਏ ਦੇ ਦੇਣਾ। ਆਹ ਦੇਖੋ, ਲੌਂਗ ਦੇ ਵਿੱਚ ਆ ਗਈ, ਸ਼ਹਿਰੀ Style ਆ ਗਿਆ। ਜਾਗੋ ਸ਼ੁਗੋ ਤੇ ਜਾਣਾ, ਮਹਿੰਦੀ ਦੇ ਫੰਕਸ਼ਨ ਜਾਣਾ, ਲਹਿੰਗਾ ਚੋਲੀ, ਲਹਿੰਗਾ ਚੋਲੀਆਂ ਵੀ ਤੁਹਾਨੂੰ ਆ 5000 ਰੁਪਏ ਦੇਣੀਆਂ ਸੀ।
5000 ਰੁਪਏ ਦੇਣੀ ਆਹ ਪੂਰੀ ਸਾਨੂੰ ਲਹਿੰਗਾ ਚੋਲੀ ਅਸੀਂ।
ਦੇਖੋ ਜੀ, ਇੱਕ ਤੋਂ ਇੱਕ, ਚਾਹੇ ਪਾਕਿਸਤਾਨੀ Style ਦੇ ਵਿੱਚ ਲੈ ਲਓ, ਚਾਹੇ ਲਗਜ਼ਰੀ Style ਦੇ ਵਿੱਚ, ਸਾਰੇ ਮਿਲ ਜਾਣਗੇ। ਤੁਸੀਂ ਵੈਸਟਰਨ ਡਰੈਸਾਂ ਲੈਣੀਆਂ, ਟੌਪ ਕਲਾਸ ਲਗਜ਼ਰੀ, ਜਿੱਦਾਂ ਕੋਟ ਸੈੱਟ ਵੀ ਸਾਡੇ ਕੋਲ ਮਿਲ ਜਾਂਦੇ ਆ ਜ਼ਬਰਦਸਤ ਚੀਜ਼ਾਂ ਤੇ।
ਦੇਖੋ ਜੀ, ਭੈਣਾਂ ਦੇ ਫੇਰੇ ਕਰਤੇ, ਸਾਡੇ ਭਰਾ ਵੀ ਪਿੱਛੇ ਨਹੀਂ ਰਹਿ ਗਏ। ਆਹ ਦੇਖੋ ਵੱਡਾ ਫੇਰਾ, ਵੱਡਾ ਸੱਪ ਕੱਢਣ ਲੱਗੇ, ਵੱਡਾ ਸੱਪ। ਬਾਜ਼ਾਰ 'ਚ ਜਾਓ, ਰੇਟ ਪਤਾ ਕਰੋ, 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਟ 10-10 ਹਜ਼ਾਰ ਰੁਪਏ ਦਾ ਦਵਾਂਗੇ ਸਿਰਫ 2995 ਚ 2 ਪੀਸ ਕੋਟ ਪੈਂਟ ਸਿਲਾਈ ਕਰਕੇ। ਦਰਜੀ ਦਾ ਖਰਚਾ ਵੀ ਸਾਡਾ ਬਾਈ ਜੀ, ਸਿਲਾਈ ਦਾ ਪਤਾ ਕਰੋ, 35-3500, 4-4000 ਰੁਪਏ ਦਰਜੀ ਕੱਲੀ ਸਿਲਾਈ ਲੈਂਦਾ। ਅਸੀਂ ਤੁਹਾਨੂੰ 2995 ਚ 2 ਪੀਸ ਕੋਟ ਪੈਂਟ, ਕੱਪੜਾ ਵੀ ਸਾਡਾ, ਸਿਲਾਈ ਵੀ ਸਾਡੀ, ਟੌਰ ਸਾਡੀ ਕੱਢ ਦੇਣੀ ਆ। ਆਹ 3 ਪੀਸ ਕੋਟ ਪੈਂਟ 15,000, 17,000, 14,000 ਐਦਾਂ ਰੇਟ ਆ। ਸਾਡੇ ਕੋਲ ਆ ਜਾਓ, ਸਿਰਫ ਤੁਹਾਨੂੰ ਦੇ ਦੇਣਾ 3760 'ਚ ਸਿਲਾਈ ਕਰਕੇ। ਉਹ 3 ਪੀਸ ਕੋਟ ਪੈਂਟ ਦੀ ਸਿਲਾਈ ਕੱਲੀ 5-6 ਹਜ਼ਾਰ ਆ, ਅਸੀਂ ਤੁਹਾਨੂੰ 3760 ਦੇਣਾ। ਆਹ ਦੇਖੋ ਜੀ, ਡਬਲ ਬ੍ਰੈਸਟ NRI ਪਾਉਂਦੇ ਆ। ਕਹਿੰਦਾ ਕੈਨੇਡਾ ਤੋਂ ਆਇਆ ਮੁੰਡਾ, ਕੈਨੇਡਾ ਤੋਂ, ਕੋਈ ਅਮਰੀਕਾ ਤੋਂ, ਕੋਈ ਇੰਗਲੈਂਡ ਤੋਂ। ਸਾਡੇ ਪਿੰਡਾਂ ਵਾਲੇ ਆਮ ਭਰਾ ਵੀ ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਬਣਾਉਣੇ ਆ ਇਦਾਂ ਦੀਆਂ ਚੀਜ਼ਾਂ ਫ੍ਰੀ ਦੇ ਪਾ। ਉਹ ਸ਼ਹਿਰ ਵਾਲੇ ਵੀਰੋ, ਜਿਹੜੇ ਤੁਸੀਂ ਕਹਿੰਦੇ ਹੋ ਹੈਗੇ ਅਸੀਂ ਸ਼ਹਿਰੀਆਂ ਆ, ਟੌਰ ਪੂਰੀ ਕੱਢਣੀ ਆ, ਜਿੱਦਾਂ ਦਿੱਲੀ ਬੰਬੇ ਦੇ ਵਿੱਚ ਨਾਈਟ ਪਾਰਟੀਆਂ ਦੇ ਮੁੰਡੇ ਪਾਉਂਦੇ, ਉਹ ਚੀਜ਼ਾਂ ਪਾਉਣੀਆਂ। ਆਹ ਦੇਖੋ, ਡਿਜ਼ਾਈਨਰ ਚੀਜ਼ਾਂ ਤੁਹਾਨੂੰ ਦਵਾਂਗੇ, ਸਾਡੇ ਕੋਲ ਬਹੁਤ ਪਿਆਰੀਆਂ ਆ ਗਈਆਂ। ਚਾਹੇ SDM ਸਾਹਿਬ, DC ਸਾਹਿਬ, ਤਹਿਸੀਲਦਾਰ ਸਾਹਿਬ, SHO ਸਾਹਿਬ, ਡਿਪਟੀ ਸਾਹਿਬ, ਚਾਹੇ ਸਾਡੇ ਭਾਈ ਭਰਾ ਹੋਰ ਹੈਗੇ ਮੁੰਡੇ ਖੁੰਡੇ ਆ, ਜਿਹੜੇ ਕਹਿੰਦੇ ਕੋਟ ਪੈਂਟ ਨਹੀਂ, ਅਸੀਂ ਤਾਂ ਭਾਈ ਪੈਂਟ ਦੇ ਨਾਲ ਬਲੇਜ਼ਰ ਪਾਉਣੀ ਆ। ਦੇਖੋ, ਬਲੇਜ਼ਰਾਂ ਦੇ ਵਿੱਚ ਵੀ ਬਹੁਤ ਵੱਡੀ ਵੈਰਾਈਟੀ ਆ ਚੁੱਕੀ ਆ। ਸਾਡੇ ਟੇਲਰ ਆਪਣੇ ਆ, ਕੱਪੜਾ ਫੈਕਟਰੀਆਂ ਚੋਂ ਵਧੀਆ ਕੁਆਲਿਟੀ ਸਸਤੇ ਰੇਟਾਂ 'ਚ। ਟੇਲਰਾਂ ਦੀ ਫੈਕਟਰੀ ਸਾਡੀ ਆ, ਕੋਈ ਵੱਧ ਪੈਸਾ ਨਹੀਂ ਲੈਣਾ, ਸਿਲਾਈ ਵੀ ਸਸਤੀ, ਕੱਪੜਾ ਵੀ ਸਸਤਾ। ਹੁਣ ਸੀਜ਼ਨ ਦੇ ਵਿੱਚ ਸਾਰੇ ਦੁਕਾਨਦਾਰਾਂ ਨੂੰ ਮੌਜਾਂ ਲੱਗ ਜਾਣੀਆਂ, ਲੈ ਵੀ ਆ ਭਾਈ 6 ਮਹੀਨਿਆਂ ਦੇ ਵਿੱਚ ਕੋਠੀ ਪਾ ਲੈਣੀ ਆ ਤੇ ਅਸੀਂ ਕੰਮ ਕਰ ਜਾਣਾ। ਪਰ ਇੱਥੇ ਇਦਾਂ ਦਾ ਕੁਛ ਨਹੀਂ, ਲੁੱਟ ਨਹੀਂ ਕਰਨੀ, ਪੰਜਾਬ ਦੇ ਭਰਾਵਾਂ ਦੇ ਫਾਇਦੇ ਕਰਨੇ ਆ। ਬੜੇ ਔਖੇ ਪੈਸੇ ਬਣਦੇ ਆ, ਇੱਕ ਮਿੰਟ 'ਚ ਜੇਬ ਨਹੀਂ ਖਾਲੀ ਕਰਨੀ, ਪੈਸੇ ਲਵਾਂਗੇ ਜਿੰਨਾ ਸਾਡਾ ਹੱਕ ਬਣਦਾ। ਆਹ ਲੈ ਤਾਂ ਮੁੰਡਾ ਕਹਿੰਦਾ ਬੰਬੇ ਵਾਲਾ ਬਣਨਾ, ਬੰਬੇ ਵਾਲਾ। ਕੋਈ ਕਹਿੰਦਾ ਮੈਂ ਜੀ ਇੰਗਲੈਂਡ ਵਾਲਾ ਬਣਨਾ। ਮੇਰੇ ਤਾਏ ਦੇ ਮੁੰਡੇ ਨੇ ਲੰਡਨ ਵਿੱਚ ਦੇ ਖੜ ਕੇ ਫੋਟੋ ਪਾਈ ਸੀ ਲੌਂਗ ਕੋਟ ਪਾ ਕੇ, ਜੇਬਾਂ ਵੀ ਡੂੰਘੀਆਂ ਇਹਦੀਆਂ। ਲੌਂਗ ਕੋਟ ਵੀ ਦੇ ਦੇਣਾ ਭਾਈ ਤੁਹਾਨੂੰ, ਪਲੇਨ ਦੇ ਵਿੱਚ ਲੈ ਜਾਓ, ਚੈੱਕ 'ਚ ਲੈ ਜਾਓ, ਰੰਗ ਜਿਹੜਾ ਮਰਜ਼ੀ, ਇਹ ਵੀ ਤੁਹਾਨੂੰ ਦਵਾਂਗੇ ਵਧੀਆ ਪ੍ਰਾਈਸ ਦੇ ਉੱਤੇ। ਅੱਛਾ, ਸਲਵਾਰ ਵਾਲਾ ਕੁੜਤਾ ਪਜਾਮਾ, ਪਠਾਨੀ ਸੂਟ ਕਹਿੰਦੇ ਇਹਨੂੰ, ਪਠਾਨੀ ਸੂਟ, ਦੋ ਜੇਬੀਆਂ, ਕੈਪਟਨ ਵਾਲੀਆਂ ਫੀਤੀਆਂ ਲਾਤੀਆਂ। ਕੁੜਤਾ ਪਜਾਮਾ ਦਾ ਵੈਸੇ ਸਾਡੇ ਕੋਲ ਜਿਹੜਾ ਬਾਜ਼ਾਰ 'ਚ 1500 ਰੁਪਏ ਦਾ, 700 ਰੁਪਏ ਤੋਂ ਕੱਪੜਾ ਸ਼ੁਰੂ ਹੋ ਜਾਂਦਾ ਤੇ ਸਿਲਾਈ ਸਾਡੀ ਬਹੁਤ ਘੱਟ ਆ। ਕੋਈ ਕਿਸੇ ਨੇ ਵਾਈਟ ਲੈਣਾ, ਲੀਡਰਾਂ ਵਾਲੇ ਲੈਣੇ ਆ ਕੁੜਤੇ ਪਜਾਮੇ, ਬਲੈਕ ਬਾਸਕਟਾਂ ਉੱਪਰ ਪਾਉਣੀਆਂ, ਸਾਰਾ ਪੂਰਾ ਪ੍ਰਬੰਧ ਆ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਸਰਦਾਰ ਭਰਾਵਾਂ ਲਈ ਪੱਗਾਂ, ਸਾਰਿਆਂ ਦਾ ਵੱਡਾ ਫਾਇਦਾ। ਡਿਵਾਈਨ ਦਸਤਾਰ ਦੀਆਂ ਪੱਗਾਂ ਦੇਵਾਂਗੇ, ਜਿਹਦੇ ਵਿੱਚ ਬਹੁਤ ਸਾਰਾ ਫਾਇਦਾ ਹੈਗਾ ਬਾਈ।
ਪੈ ਗਏ ਕਿਹੜੇ ਚੱਕਰ 'ਚ?
ਹੈ ਨਹੀਂ ਕੋਈ ਟੱਕਰ 'ਚ ਹੁਣ ਜਲਦੀ ਪਹੁੰਚ, ਹੈ ਨਹੀਂ ਕੋਈ ਟੱਕਰ 'ਚ।
ਉੱਚੀ ਉੱਚੀ, ਪੈ ਗਏ ਕਿਹੜੇ ਚੱਕਰ 'ਚ? ਬਸ ਆਸਰਾ ਤੁਹਾਡਾ, ਫੱਟੇ ਚੱਕ ਦਿਆਂਗੇ। ਇੱਕ ਵਾਰੀ ਆ ਜਾਓ, ਬਾਰ-ਬਾਰ ਇੱਥੇ ਆਉਂਗੇ, ਰਿਸ਼ਤੇਦਾਰ ਵੀ ਭੇਜੂਗੇ, ਤੁਹਾਡਾ ਜ਼ਬਾਨ ਹੋ ਗਈ, ਕਿਉਂਕਿ ਫਾਇਦੇ ਕਰਨੇ ਭਾਈ, ਫਾਇਦੇ, ਲੁੱਟ ਨਹੀਂ ਕਰਨੀ। ਮਾਲ ਵੇਚਣਾ ਜ਼ਿਆਦਾ, ਪੈਸੇ ਲੈਣੇ ਥੋੜੇ, ਫਾਇਦਾ ਤਾਂ ਫੇਰ ਹੀ ਆ ਨਾ। ਸਤਿ ਸ੍ਰੀ ਅਕਾਲ।
ਦੇਰੀ ਨਾ ਕਰੋ, ਵੱਖਰਾ Style Jandiala Guru ਆ ਜਾਓ, ਤਰਨਤਾਰਨ ਰੋਡ ਦੇ ਉੱਤੇ ਤੁਹਾਡਾ ਵੇਟ ਕਰ ਰਹੇ ਆ ਵਧੀਆ ਆਫਰਾਂ ਲੈ ਕੇ।